ਤੋਂ ਕਿਤੇ ਵੀਹ ਚੱਲ ਜੂਗੀ। ਵੀ ਇੱਕ ਮੈਨੇਜਰ ਦੀ ਪੇ ਇੱਕ ਲੇਬਰ ਨਾਲੋਂ ਘੱਟ ਦਿੱਤੀ ਹੈ ਜਿਹੜੇ ਬੰਦੇ ਨੂੰ ਐਲ ਐਮ I ਦੇ ਕੇ ਇੱਥੇ ਬੁਲਾ ਰਹੇ ਨੇ।
ਹੂੰ
ਤੇ ਹੁਣ ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿ ਪੰਜਾਬੀ ਸੀ ਉਹਦਾ ਓਨਰ, ਉਹਦਾ ਓਨਰ ਵੀ ਗੋਰਾ, ਉਹ ਬਹੁਤ ਵੱਡਾ ਉਹਨਾਂ ਦੀ ਇੱਕ ਰ- ਹੋਟਲਾਂ ਦੀ ਚੇਨ ਆ ਹਨਾ, ਅਲੱਗ-ਅਲੱਗ ਸਿਟੀਆਂ ਦੇ।
ਹੂੰ ਹੂੰ ਪਹਿਲਾਂ ਵੀ ਕੀਤੀ ਆ, ਪਰ ਜਿਵੇਂ ਹੁਣ ਰੀਸੈਂਟਲੀ ਹੈ ਨਾ ਸਰਕਾਰ ਨੇ ਵੀ ਚੇਂਜਸ ਕੀਤੇ ਨੇਗੇ ਐਲ ਐਮ I ਨੂੰ ਲੈ ਕੇ, ਅਤੇ ਆਪਾਂ ਉਸ ਬਾਬਤ ਗੱਲ ਕਰਾਂਗੇ।
ਹਾਂਜੀ। ਓਕੇ ਓਕੇ।
ਅਤੇ ਮੇਨ ਤਾਂ ਆਹੀ ਹੈ ਨਾ ਵੀ ਜਿਵੇਂ ਹੁਣ ਪਤਾ ਵੀ ਕੁਛ ਕੁ ਫੀਲਡ ਦੇ ਵਿੱਚੋਂ ਇਹਨਾਂ ਨੇ ਐਲ ਐਮ ਆਈਆਂ ਚੱਕਤੀਆਂ, ਜਿਵੇਂ ਲਾ ਲਾ ਵੀ ਪਹਿਲਾਂ ਜਿੱਥੇ ਪੇ ਮਤਲਬ ਕਹਿਣ ਦਾ ਭਾਵ ਵੀ ਘੱਟ ਸੀਗੀ ਹੈ ਨਾ, ਉੱਥੇ ਉਹ ਐਲ ਐਮ I ਹੁਣ ਨਹੀਂ ਦੇ ਰਹੇ।
ਹੂੰ
ਮੋਸਟਲੀ ਟਰੱਕਿੰਗ 'ਚ ਹੋ ਗਿਆ, ਫਾਰਮਿੰਗ 'ਚ ਹੋ ਗਿਆ ਹੈ ਨਾ, ਅਤੇ ਜਾਂ ਮਤਲਬ ਮੇਨ ਤਾਂ ਆਹੀ ਕਿੱਤਿਆਂ 'ਚ ਬਚੀ ਆ।
ਹੂੰ ਹੂੰ
ਤੈਨੂੰ ਕੀ ਲੱਗਦਾ ਜਿਹੜਾ ਸਰਕਾਰ ਨੇ ਹੁਣ ਚੇਂਜਸ ਕੀਤੇ ਨੇ ਵੀ ਇਹਦਾ ਨੁਕਸਾਨ ਕੀ ਕੀ ਹੋਊ ਅੱਗੇ ਜਾ ਕੇ ਸਟੂਡੈਂਟਾਂ ਨੂੰ? ਸਟੂਡੈਂਟਾਂ ਨੂੰ ਤਾਂ ਮੈਨੂੰ ਲੱਗਦਾ ਹਾਲੇ ਘੱਟ ਲੋੜ ਪੈਂਦੀ ਹੈ, ਜਿਹੜੇ ਉੱਧਰੋਂ ਸਿੱਧੇ ਹੀ ਐਲ ਐਮ I ਦੇ ਤੌਰ 'ਤੇ ਆਉਂਦੇ ਨੇ ਜਾਂ ਵਿਜ਼ਟਰ ਆ ਕੇ ਐਲ ਐਮ I convert ਕਰ ਲੈਂਦੇ, ਅਤੇ ਹੁਣ ਤਾਂ ਵਿਜ਼ਟਰਾਂ ਨੂੰ ਵੀ ਬੰਦ ਕਰਤਾ ਇਹਨਾਂ ਨੇ ਨਾ, ਵੀ ਵਿਜ਼ਟਰ ਆਪਦਾ ਸਟੇਟਸ ਨਹੀਂ ਬਦਲ ਸਕਦੇ।
ਹਾਂ, ਬਿਲਕੁਲ ਬਿਲਕੁਲ।
ਅਤੇ ਤੈਨੂੰ ਕੀ ਲੱਗਦਾ ਵੀ ਕੋਈ ਆਹ ਚੀਜ਼ਾਂ ਮਤਲਬ ਕਿਵੇਂ, ਕੀ ਹਿਸਾਬ ਕਿਤਾਬ ਆ ਵੀ ਕਿੱਦਾਂ ਵੀ ਹੁਣ ਕੀ ਇਹਦਾ ਤਾਂ ਅਸਰ ਦਿਖੂਗਾ ਆਉਣ ਵਾਲੇ ਟਾਈਮ 'ਚ?
ਅ, ਮੈਨੂੰ ਤਾਂ ਦਲੇਰ ਇੱਕ ਤਾਂ ਗੱਲ ਜਿਹੜੀ ਲੱਗਦੀ ਆ ਹਨਾ, ਬੜਾ ਜ਼ਿਆਦਾ ਰੌਲਾ ਪਹਿਲਾਂ ਪੈ ਰਿਹਾ, ਜਿਵੇਂ ਕੈਨੇਡਾ ਦੇ ਵਿੱਚ ਵੀ ਅੱਜ ਥੋੜ੍ਹਾ ਜਿਹਾ ਰੇਸਿਜ਼ਮ ਦੀ ਬਹੁਤ ਜ਼ਿਆਦਾ ਮਤਲਬ ਵੱਧ ਰਹੀ ਆ ਨਾ ਇਹ।
ਹੂੰ ਹੂੰ
ਅਤੇ ਇਹਦੇ ਵਿੱਚ ਮੋਸਟਲੀ ਪੁਰਾਣੇ ਜਿਹੜੇ ਇੱਥੇ ਕੈਨੇਡੀਅਨ ਨੇ, ਪੁਰਾਣੇ ਕੈਨੇਡੀਅਨ ਜਾਂ ਫਿਰ ਇੱਥੇ ਪੁਰਾਣੇ ਪੰਜਾਬੀ ਉਹ ਲਾ ਲਾ, ਉਹਨਾਂ ਦੀ ਮੰਗ ਵੀ ਇਹੀ ਆ ਸਰਕਾਰ ਤੋਂ ਕਿ ਇਮੀਗ੍ਰੇਸ਼ਨ ਨੂੰ ਥੋੜ੍ਹਾ ਜਿਹਾ ਸਟ੍ਰਿਕਟ ਕੀਤਾ ਜਾਵੇ।
ਹਾਂ ਹਾਂ
ਉਹਨਾਂ ਨੇ ਇਸ ਕਰਕੇ ਇੱਕ ਤਾਂ ਇੱਕ ਤਾਂ ਜਿਹੜਾ ਵਿਜ਼ਟਰ ਵੀਜ਼ੇ ਵਾਲਾ, ਇਹ ਹੁਣ ਤੱਕ ਮੈਂ ਕਹਿੰਦਾ ਵੀ ਅਪ੍ਰੈਲ ਦੋ ਹਜ਼ਾਰ ਪੱਚੀ ਤੱਕ ਇਹਨਾਂ ਦਾ ਲਾਗੂ ਹੈਗਾ ਸੀ ਇਸ ਤੋਂ ਪਹਿਲਾਂ, ਕਿ ਜਿਹੜਾ ਬੰਦਾ ਵਿਜ਼ਟਰ ਆ ਸਕਦਾ ਇੱਥੇ ਆ ਕੇ ਐਲ ਐਮ I 'ਤੇ ਵਰਕ ਪਰਮਿਟ ਲੈ ਸਕਦਾ।
ਹੂੰ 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 ਆਹੋ। ਹੂੰ ਹੂੰ
ਚਾਹੇ ਹੁਣ ਇਹ ਬਾਅਦ 'ਚ ਲੋਕ ਕਹਿਣਗੇ ਕੈਨੇਡਾ ਨੇ ਕਿਹੜਾ ਭਰੋਸਾ ਦਿੱਤਾ ਵਰਕ ਪਰਮਿਟਾਂ ਦਾ, ਪਰ ਹਾਂ ਉਮੀਦ ਤਾਂ ਦਿੱਤੀ ਹੋਈ ਸੀ ਨਾ ਕਿ ਹਾਂ ਅਸੀਂ ਤੁਹਾਨੂੰ ਦੇਵਾਂਗੇ। ਪਰ ਹੁਣ ਇੱਥੇ ਆ ਕੇ ਬਿਲਕੁਲ ਟਾਈਮ 'ਤੇ ਕੀ ਕੀਤਾ ਇਹਨਾਂ ਨੇ, ਰਾਈਟ ਅਵੇ ਇਹ ਬੰਦ ਕਰਤਾ।
ਬਿਲਕੁਲ। ਹੂੰ
ਇਹਦਾ ਅਸਰ ਵਿਜ਼ਟਰਾਂ 'ਤੇ ਤਾਂ ਪੈਣਾ ਹੀ ਪੈਣਾ, ਪਰ ਇਹ ਸੁਣਾਉਣਾ ਕਿਹਨੂੰ ਚਾਹੁੰਦੇ ਨੇ? ਜਿਨ੍ਹਾਂ ਤੋਂ ਵੋਟਾਂ ਲੈਣੀਆਂ ਨੇ, ਹਨਾ। ਅਤੇ ਇਸ ਤੋਂ ਇਲਾਵਾ ਇਹ ਸਪੈਸ਼ਲ ਫੋਕਸ ਕਰਕੇ ਸਿਰਫ ਪੰਜਾਬੀਆਂ ਨੂੰ ਜਾਂ ਪੰਜਾਬੀ ਵਿਜ਼ਟਰ ਜਿਹੜੇ ਆਉਂਦੇ ਸੀ ਜਾਂ ਫਿਰ ਪੰਜਾਬੀ ਸਟੂਡੈਂਟ ਜਿਹੜੇ ਆਉਂਦੇ ਸੀ, ਉਹਨਾਂ ਨੂੰ ਫੋਕਸ ਕਰਕੇ ਹੀ ਇਹ ਕੀਤਾ ਗਿਆ ਕਿ ਹਾਂ ਬਸ ਇਹਨਾਂ ਦੀ ਇੱਥੇ ਗਿਣਤੀ ਬੰਦ ਕਰ ਦਿੱਤੀ ਜਾਵੇ।
ਹੂੰ ਹੂੰ
ਅਤੇ ਇਹਨਾਂ ਦਾ ਮੈਂ ਕਹਿੰਦਾ ਵੀ ਹੋਰ ਕੰਟਰੀਆਂ ਤੋਂ ਜਿਹੜੇ ਆਉਂਦੇ ਨੇ ਉਹਨਾਂ ਨੂੰ ਨਾ ਤਾਂ ਇੰਨੀਆਂ ਲੋੜਾਂ ਹੀ ਪੈਂਦੀਆਂ ਨੇ, ਨਾ ਹੀ ਉਹਨਾਂ ਵਾਸਤੇ ਇਮੀਗ੍ਰੇਸ਼ਨ ਦੇ ਰੂਲ ਇੰਨੇ ਸਟ੍ਰਿਕਟ ਨੇ। ਸਪੈਸ਼ਲ ਪੰਜਾਬੀਆਂ ਨੂੰ ਹੀ ਫੋਕਸ ਕਰਕੇ ਇਹ ਕੀਤਾ ਗਿਆ। ਜਿਹੜੇ ਵਿਜ਼ਟਰ ਨੇ ਉਹਨਾਂ ਦਾ ਤਾਂ ਚਲ ਬੰਦ ਹੋ ਹੀ ਗਿਆ ਹੋ ਹੀ ਗਿਆ, ਪਰ ਜਿਹੜੇ ਸਟੂਡੈਂਟ ਮੋਸਟਲੀ ਪੰਜਾਬੀ ਹੀ ਇਹ ਚੀਜ਼ਾਂ ਦੇ ਵਿੱਚ ਐਲ ਐਮ I ਵਗੈਰਾ ਲੈ ਸਕਦੇ ਸੀ ਜਾਂ ਮੋਸਟਲੀ ਲੈਂਦੇ ਨੇ, ਅਤੇ ਉਹਨਾਂ ਨੂੰ ਇਹ ਬ- ਉਹਦਾ ਬਹੁਤ ਨੁਕਸਾਨ ਹੋਊਗਾ ਕਿ ਅੱਜ ਦੇ ਟਾਈਮ ਦੇ ਵਿੱਚ ਪਹਿਲੀ ਗੱਲ ਤਾਂ ਐਲ ਐਮ I ਦੀ ਕੀਮਤ ਵੀ ਪੰਜਾਹ ਪੰਜਾਹ ਹਜ਼ਾਰ ਡਾਲਰ 'ਤੇ ਆਰਾਮ ਨਾਲ ਜਾਈ ਪਈ ਆ, ਅਤੇ ਸਟੂਡੈਂਟਾਂ ਨੂੰ ਪੀ ਆਰ ਦੇ ਰਸਤੇ ਤਾਂ ਪੀ ਆਰ ਦੇ ਰਸਤੇ ਤਾਂ ਬੰਦ ਹੋ ਗਏ ਬਿਲਕੁਲ।
ਹੂੰ ਹੂੰ ਕੀਮਤ ਵਧੂਗੀ ਮੈਨੂੰ ਲੱਗਦਾ। ਅਤੇ ਇੱਕ ਗੱਲ ਹੋਰ ਵੀ ਆ ਰਣਵੀਰ, ਜੇ ਇੱਥੇ ਤੱਕ ਮੈਂ ਸੋਚਦਾ ਕਿਤੇ ਨਾ ਕਿਤੇ ਜਿਵੇਂ ਅੱਜ ਦੇ ਟਾਈਮ ਇੱਕ ਤਾਂ ਇਨਫਲੇਸ਼ਨ ਬਹੁਤ ਚੱਲ ਰਹੀ ਹੈ ਨਾ, ਵੀ ਕੰਮ ਘਟਿਆ ਹੋਇਆ ਸਭ ਨੂੰ ਪਤਾ ਹੈ ਨਾ, ਅਤੇ ਮੈਨੂੰ ਐਂ ਲੱਗਦਾ ਐਲ ਐਮ I ਵੀ ਇੱਕ ਰੀਜ਼ਨ ਹੈਗਾ ਇਸ ਚੀਜ਼ ਦੇ ਪਿੱਛੇ।
ਹੂੰ। ਹਾਂ, ਬਿਲਕੁਲ।
ਹੁਣ ਪਿੱਛੇ ਜੇ ਨਾ ਇਹਨਾਂ ਨੇ ਐਲ ਐਮ ਆਈਆਂ ਆਮ ਵੰਡੀਆਂ ਨੇ ਨਾ, ਉੱਥੇ ਵੀ ਇੰਡੀਆ 'ਚ ਵੀ ਹੈ ਨਾ ਏਜੰਟਾਂ ਨੇ ਮਤਲਬ ਝੋਲੇ ਭਰ ਭਰ ਪੈਸੇ ਲਏ ਨੇ, ਪੰਜਾਹ ਪੰਜਾਹ ਲੱਖ, ਸੱਠ ਸੱਠ ਲੱਖ, ਸੱਤਰ ਸੱਤਰ ਲੱਖ, ਕਈ ਵਾਰ ਤਾਂ ਅੱਸੀ ਅੱਸੀ ਲੱਖ ਦੇ ਵਿੱਚ ਤਿੰਨ ਚਾਰ ਜਾਣੇ ਮਤਲਬ ਪੈਕੇਜ, ਫੈਮਿਲੀ ਪੈਕੇਜ ਦਿੰਦੇ ਸੀਗੇ ਵੀ ਹਾਂ ਤੁਹਾਨੂੰ ਐਲ ਐਮ I ਤੋਂ ਤੋਰ ਰਹੇ ਹਾਂ ਅਸੀਂ, ਉਹ ਚੀਜ਼ਾਂ ਕਰ ਰਹੇ ਹਨ।
ਹਾਂ। ਹੂੰ। ਹਾਂ। ਹਾਂ, ਬਿਲਕੁਲ।
ਹਾਲਾਂਕਿ ਆਪਾਂ ਨੂੰ ਵੀ ਪਤਾ ਕਿੰਨਾ ਉਹਨਾਂ ਨੂੰ ਵਿੱਚ ਬਚਤ ਹੁੰਦਾ ਹੈਗਾ, ਉਰੇ ਗੱਲਬਾਤ ਹੁੰਦੀ ਹੈ, ਸੌ ਚੀਜ਼ਾਂ ਹੁੰਦੀਆਂ ਨੇ ਹੈ ਨਾ।
ਹਾਂ।
ਹੁਣ ਪਿੱਛੇ ਜੇ ਲਾ ਲਿਆ ਵੀ ਫਾਰਮਿੰਗ ਦੇ ਵਿੱਚ ਬਹੁਤ ਉੱਧਰੋਂ ਬੁਲਾਏ ਗਏ ਨੇ ਹੈ ਨਾ, ਫਾਰਮਿੰਗ ਹੋ ਗਿਆ, ਟਰੱਕਿੰਗ ਹੋ ਗਿਆ, ਆਹ ਦੋ ਜਾਂ ਦੋ ਚੀਜ਼ਾਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਇਹਨਾਂ ਨੇ ਐਲ ਐਮ ਆਈਆਂ ਵੰਡੀਆਂ ਨੇਗੀਆਂ।
ਹੂੰ। ਹੂੰ। ਬਿਲਕੁਲ।
ਅਤੇ ਮੋਸਟਲੀ ਜਿਹੜੀਆਂ ਟਰੱਕਿੰਗ ਦੇ ਵਿੱਚ ਐਲ ਐਮ ਆਈਆਂ ਵੰਡੀਆਂ ਨੇ, ਜ਼ਿਆਦਾ ਵੰਡੀਆਂ ਨੇ ਦੁਬਈ ਤੋਂ ਜਿਹੜੇ ਡਰਾਈਵਰੀ ਕਰਕੇ ਉਰੇ ਕੈਨੇਡਾ ਆਏ ਨੇ ਹੈ ਨਾ।
ਹਾਂ।
ਮੈਂ ਮੰਨਦਾ ਦੁਬਈ ਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਹੈ ਟਰੱਕਿੰਗ 'ਚ ਯਾਰ, ਬਹੁਤ ਜ਼ਿਆਦਾ ਮਿਹਨਤ ਹੈ ਅਤੇ ਕਿਤੇ ਨਾ ਕਿਤੇ ਉਹਨਾਂ ਨੂੰ ਸੁਖਾਵਾਂ ਫੀਲ ਹੁੰਦਾ ਹੋਣਾ।
ਹੂੰ।
ਬਟ ਤੈਨੂੰ ਮੈਂ ਦੱਸਦਾ ਯਾਰ, ਮੈਂ ਇੱਕ ਨਾ ਕੰਪਨੀ 'ਚ ਦੋ ਸਾਲ ਕੰਮ ਕੀਤਾ। ਮੈਂ ਤਾਂ ਚਲੋ ਉਰੇ ਹਾਇਰ ਹੋਇਆ ਹੋਇਆ ਸੀ ਨਾ, ਮੈਨੂੰ ਤਾਂ ਰੇਟ ਵਧੀਆ ਮਿਲ ਰਿਹਾ ਸੀ, ਪਰ ਉਹੀ ਕੰਪਨੀ ਦੇ ਵਿੱਚ ਮੈਂ ਚਲਾਉਂਦਾ ਸੀ ਡਰਾਈ ਵੈਨ।
ਅੱਛਾ। ਹੂੰ।
ਹੁਣ ਜਿਹੜੇ ਟਰੱਕਿੰਗ ਨਾਲ ਰਿਲੇਟ ਕਰਦੇ ਨੇ ਉਹ ਤਾਂ ਸਮਝ ਸਕਦੇ ਨੇ ਇਹ ਗੱਲ ਨੂੰ।
ਹੂੰ।
ਮੈਂ ਚਲਾਉਂਦਾ ਸੀ ਡਰਾਈ ਵੈਨ ਅਤੇ ਜਿਹੜੇ ਫਲੈਟ ਬੈੱਡ ਦਾ ਕੰਮ ਵੀ ਸੀ ਉਹਨਾਂ ਦਾ।
ਹੂੰ।
ਹੁਣ ਤੁਹਾਨੂੰ ਵੀ ਪਤਾ ਵੀ ਫਲੈਟ ਬੈੱਡ ਅਤੇ ਡਰਾਈ ਵੈਨ 'ਚ ਕਿੰਨਾ ਅੰਤਰ ਆ। ਡਰਾਈ ਵੈਨ ਇੱਕ ਸੌਖਾ ਕੰਮ ਆ, ਠੀਕ ਹੈ, ਲੋਡ ਆਪਾਂ ਬਸ ਡੌਕ 'ਤੇ ਲਾ ਤਾ ਅਤੇ ਉੱਥੋਂ ਲੋਡ ਚੱਕ ਲਿਆ ਅਤੇ ਡੌਕ 'ਤੇ ਆਪੇ ਉਹਨਾਂ ਨੇ ਉਹ ਕਰ ਲਿਆ, ਆਪ ਆਪਣੇ ਕੁਛ ਨਹੀਂ ਕਰਨਾ, ਗੇਟ ਖੋਲ੍ਹਣਾ ਅਤੇ ਬੰਦ ਕਰਨਾ, ਮੇਨ ਗੱਲ ਆਹ ਹੁੰਦੀ ਹੈ।
ਹੂੰ। ਹਾਂ ਹਾਂ, ਬਿਲਕੁਲ।
ਜਿਹੜਾ ਫਲੈਟ ਬੈੱਡ ਆ, ਫਲੈਟ ਬੈੱਡ ਦੇ ਵਿੱਚ ਤੁਹਾਨੂੰ ਸਾਰਾ ਕੁਛ ਆਪ ਕਰਨਾ ਪੈਂਦਾ ਨਾ, ਲੋਡ ਸਿਕਿਉਰ ਕਰਨਾ ਪੈਂਦਾ, ਸਾਰਾ ਕੁਛ ਆਪ, ਸਟਰੈਪਾਂ ਸਟਰੂਪਾਂ ਲਾਉਣੀਆਂ ਪੈਂਦੀਆਂ ਨੇ, ਤਾਂ ਕਰਕੇ ਕਿਤੇ ਨਾ ਕਿਤੇ ਫਲੈਟ ਬੈੱਡ ਦੇ ਵਿੱਚ ਰੇਟ ਵਧੀਆ ਮਿਲਦਾ।
ਹੂੰ। ਹੂੰ।
ਹੁਣ ਜਿਹੜੇ ਐਲ ਐਮ I 'ਤੇ ਬੁਲਾ ਲੈਂਦੇ ਸੀਗੇ ਹੈ ਨਾ ਉੱਧਰੋਂ ਦੁਬਈ ਤੋਂ ਜਾਂ ਹੋਰ, ਉਹ ਉਹ ਮੈਂ ਉਹ ਪਰਟੀਕੂਲਰ ਕੰਪਨੀ ਦੀ ਗੱਲ ਕਰ ਰਿਹਾ, ਪਰ ਮੈਂ ਨਾਂ ਨਹੀਂ ਲਊਂਗਾ, ਅਤੇ ਉਹ ਨਾ ਉਹਨਾਂ ਨੂੰ ਰੇਟ ਨਹੀਂ ਦਿੰਦੇ ਸੀ।
ਹਾਂ। ਹਾਂ। ਅੱਛਾ।
ਜੇ ਸਾਨੂੰ ਉਦੋਂ, ਮੈਂ ਦੋ ਹਜ਼ਾਰ ਗ ਆਹ ਆਪਣਾ ਦੋ ਹਜ਼ਾਰ ਉੱਨੀ ਵੀਹ ਦੀ ਗੱਲ ਕਰ ਰਿਹਾ, ਸਾਨੂੰ ਉਦੋਂ ਪਚਵੰਜਾ ਸੈਂਟ ਮਿਲਦਾ ਸੀਗਾ।
ਹੂੰ।
ਹੁਣ ਤਾਂ ਮੈਨੂੰ ਪਤਾ ਡਰਾਈ ਵੈਨ ਦਾ ਰੇਟ ਵੀ ਵੱਧ ਗਿਆ ਸੀਗਾ।
ਹਾਂ।
ਅਤੇ ਉਦੋਂ ਉਹਨਾਂ ਨੂੰ ਜਿਹੜੇ ਦੁਬਈ ਤੋਂ ਆਉਂਦੇ ਸੀਗੇ ਅਠਤਾਲੀ ਸੈਂਟ ਦਿੰਦੇ ਸੀਗੇ ਉਦੋਂ।
ਅੱਛਾ।
ਉਹਦੇ ਕੰਮ ਫਲੈਟ ਬੈੱਡ ਦਾ ਨਾਲੇ ਕੰਮ ਔਖਾ ਸੀਗਾ, ਨਾਲੇ ਰੇਟ ਕੁਛ ਨਹੀਂ, ਨਾਲੇ ਜਿਹੜੇ ਤਿੰਨ ਸਾਲ ਵਾਸਤੇ ਬੰਦਾ ਬੌਂਡ ਸੀਗਾ ਉਹ ਬ ਬੌਂਡਡ ਰਹਿੰਦੇ ਸੀਗੇ, ਉਹਨਾਂ ਦੇ ਅਕੋਰਡਿੰਗ ਚੱਲਦੇ ਸੀ ਸਾਰਾ ਕੁਛ।
ਫਲੈਟ ਬੈੱਡ 'ਤੇ। ਹਾਂ। ਹੂੰ। ਬ ਬਿਲਕੁਲ।
ਜੇ ਬਾਰਾਂ ਇੱਕ ਵਜੇ ਰਾਤ ਨੂੰ ਕਿਸੇ ਟਾਈਮ ਵੀ ਫੋਨ ਕਰਤਾ ਤਾਂ ਜਾਣਾ ਪੈਂਦਾ ਸੀਗਾ।
ਉਹਨੂੰ ਜਾਣਾ ਪੈਂਦਾ ਸੀ।
ਮਤਲਬ ਕਹਿਣ ਦਾ ਭਾਵ ਵੀ ਹਾਲਾਤਾਂ ਦਾ, ਇੱਕ ਤਾਂ ਬੰਦਾ ਇੰਨੇ ਪੈਸੇ ਲਾ ਲਾ ਕੇ ਆਉਂਦਾ ਹੈ ਨਾ, ਵੀਹ ਵੀਹ ਤੀਹ ਤੀਹ ਚਾਲੀ ਚਾਲੀ ਲੱਖ ਦਿੰਦਾ ਹੈ ਨਾ ਇਕੱਠੇ ਕਰਕੇ, ਫਿਰ ਉਦੋਂ ਬਾਅਦ ਤਿੰਨ ਸਾਲ ਫੇਰ ਉਹਨਾਂ ਨੂੰ ਮਜਬੂਰੀ ਦੇ ਵਿੱਚ ਰੱਖਿਆ ਜਾਂਦਾ ਹੈਗਾ।
ਹੂੰ। ਹੂੰ।
ਮਤਲਬ ਕਹਿਣ ਦਾ ਭਾਵ ਯਾਰ, ਆਪਾਂ ਨਾ ਪਹਿਲਾਂ ਸੁਣੇ ਸੀ ਵੀ ਹਿਟਲਰ ਦੇ ਵਿੱਚ ਟਾਈਮ 'ਤੇ ਹੈ ਨਾ, ਸਟੈਲਨ ਦੇ ਟਾਈਮ 'ਤੇ ਹੈ ਨਾ, ਵਰਲਡ ਵਾਰ ਟੂ ਵੇਲੇ ਇਹ ਮਤਲਬ ਗੁਲਾਮ ਰੱਖਦੇ ਹੁੰਦੇ ਸੀਗੇ ਐਂ ਹੈ ਨਾ, ਇਹਨਾਂ ਨੇ ਉਹ ਬਹੁਤ ਧੱਕਾ ਕੀਤਾ।
ਬਿਲਕੁਲ ਬਿਲਕੁਲ।
ਪਰ ਮੈਨੂੰ ਲੱਗਦਾ ਯਾਰ ਓਨਾ ਹੀ ਧੱਕਾ ਆਹ ਕਰ ਰਹੇ ਨੇਗੇ ਜਿਹੜੇ ਆਹ ਕੰਪਨੀਆਂ ਦੇ ਓਨਰ ਨੇਗੇ।
ਬਿਲਕੁਲ ਬਿਲਕੁਲ।
ਇਹ ਗੁਲਾਮੀ ਓ ਆ, ਇੱਕ ਤਰ੍ਹਾਂ ਦਾ ਗੁਲਾਮ ਬਣਾ ਰਹੇ ਨੇ ਵੀ ਹਾਂ ਆਪਣੇ ਗੁਲਾਮ ਬੁਲਾ ਲਿਆ।
ਬਹੁਤ ਜ਼ਿਆਦਾ ਐਕਸਪਲੋਇਟੇਸ਼ਨ ਹੋ ਰਹੀ ਆ ਅੱਜ ਦੇ ਟਾਈਮ ਦੇ ਵਿੱਚ।
ਤੇ ਐਵੇਂ ਹੀ ਮੇਰੇ ਦਿਮਾਗ ਦੇ ਵਿੱਚ ਇੱਕ ਹੋਰ ਗੱਲ ਆਈ ਆ।
ਹੂੰ ਤੇ ਹੁਣ ਉਹ ਅੱਗੇ ਵਧੂਗੀ, ਜ਼ਿਆਦਾ ਹੋਊਗੀ।
ਹੂੰ ਹੂੰ। ਹਾਂ ਹਾਂ, ਬਿਲਕੁਲ ਬਿਲਕੁਲ, ਇਹ ਤਾਂ ਵੱਧਦੀ ਦਿਨੋਂ ਦਿਨ ਵੱਧ ਰਿਹਾ ਕੈਨੇਡਾ ਦੇ।
ਹੂੰ ਹੂੰ
ਜਦੋਂ ਦਾ ਮੈਂ ਆਇਆ ਹਰ ਸਾਲ ਇਹ ਦਸ ਗੁਣਾ ਵੱਧ ਰਹੀ ਹੈ ਮੇਰੇ ਹਿਸਾਬ ਨਾਲ।
ਹੂੰ
ਜਿਵੇਂ ਮੇਰੇ ਜਾਣ ਪਛਾਣ ਦੇ ਵਿੱਚ ਨਾ ਇੱਕ ਨੋਨ ਕੁੜੀ ਆਈ ਸੀ ਦੁਬਈ ਤੋਂ, ਉਹ ਇੱਕ ਬਹੁਤ ਵੱਡੇ ਕੈਨੇਡਾ ਦੇ ਨਾਮੀ ਹੋਟਲ ਹੁੰਦਾ, ਉਹਦੇ ਵਿੱਚ ਐਗਜ਼ੈਕਟਿਵ ਮੈਨੇਜਰ ਸੀ ਉਹ, ਐਗਜ਼ੀਕਿਊਟਿਵ ਮੈਨੇਜਰ ਮੈਨੇਜਰ ਅਤੇ ਕਿੰਨੇ ਪੇ ਰੇਟ 'ਤੇ ਬੁਲਾਇਆ ਹੋਊਗਾ ਉਹਨੂੰ?
ਸਹੀ ਗੱਲ ਆ। ਹੂੰ ਹੂੰ ਹੂੰ
ਸਤਾਰਾਂ ਡਾਲਰ 'ਤੇ
ਹੂੰ ਹੂੰ
ਐਲ ਐਮ I ਦਿੱਤੀ ਦੁਬਈ ਤੋਂ ਇੱਥੇ ਕੈਨੇਡਾ ਬੁਲਾਉਣ ਵਾਸਤੇ।
ਅੱਛਾ ਯਾਰ।
ਵੀ ਇੱਕ ਨਾਮ ਹੀ ਮੈਨੇਜਰ ਇੰਨਾ ਹੋ ਗਿਆ, ਨੋਰਮਲ ਕਈ ਕੰਪਨੀਆਂ ਲੇਬਰ ਦਾ ਵੱਧ ਪੇ ਰੇਟ ਦੇ ਰਹੀਆਂ ਨੇ ਜਿੰਨਾ ਉਹ ਮੈਨੇਜਰ ਨੂੰ ਦੇ ਰਹੀਆਂ ਨੇ ਬਾਹਰੋਂ ਬੁਲਾ ਕੇ।
ਹੂੰ
ਵੀ ਹਾਂ, ਇਹਨਾਂ ਨੇ ਹੁਣ ਦੋ ਤਿੰਨ ਸਾਲ ਕਿਤੇ ਨਹੀਂ ਜਾ ਸਕਦੇ ਹੈਗੇ, ਕਿਉਂਕਿ ਪੀ ਆਰ ਦਾ ਤਾਂ ਕੋਈ ਲੈਣਾ ਦੇਣਾ ਹੈ ਹੀ ਨਹੀਂ, ਨੇੜੇ ਤੇੜੇ ਤਾਂ ਪਤਾ ਹੀ ਨਹੀਂ ਹੈਗਾ।
ਹੂੰ ਹੂੰ
ਕਿਸੇ ਵੀ ਸਟਰੀਮ ਦੇ ਵਿੱਚ ਪੀ ਆਰ ਨਹੀਂ ਲੱਗ ਸਕਣੀ ਉਹਨਾਂ ਦੀ ਤਾਂ, ਕਿ ਨਾ ਉਹਨਾਂ ਦੇ ਪੁਆਇੰਟ ਨੇ, ਨਾ ਉਹਨਾਂ ਦੀ ਕੋਈ ਐਜੂਕੇਸ਼ਨ ਆ, ਨਾ ਕੁਛ ਹੋਰ, ਸਿਰਫ ਵਰਕ ਐਕਸਪੀਰੀਅੰਸ ਆ। ਅਤੇ ਇੱਥੇ ਆ ਕੇ ਵੀ ਐਲ ਐਮ I ਮਿਲ ਰਿਹਾ ਤਾਂ ਕਿਤੇ ਪੁਆਇੰਟ ਪੂਰੇ ਹੁੰਦੇ ਹੀ ਨਹੀਂ ਹੈਗੇ, ਤਾਂ ਉਹਨਾਂ ਨੇ ਫਸੇ ਰਹਿਣਾ ਉਹੀ ਸਤਾਰਾਂ ਤੋਂ।
ਹੂੰ ਹੂੰ ਤੇਰੀ ਵੀ ਆਵਾਜ਼ ਪ੍ਰੋਪਰ ਨਹੀਂ ਆ ਰਹੀ ਤੀ।
ਹੁਣ ਚਾਹੇ ਜਿੰਨੇ ਮਰਜ਼ੀ ਉਹਨਾਂ ਨੂੰ ਸਾਲ ਇੱਥੇ ਕੰਮ ਕਰਦੇ ਨੂੰ ਹੋ ਜਾਣ, ਹੈ ਨਾ, ਜਦੋਂ ਤੱਕ ਇਹ ਪੀ ਆਰ ਨਹੀਂ ਹੁੰਦੀ ਉਹਨਾਂ ਦੀ ਪੇ ਰੇਟ ਇਹ ਨਹੀਂ ਹੈਗਾ ਵੀ ਸਤਾਰਾਂ ਤੋਂ ਕਿਤੇ ਵੀਹ ਚੱਲ ਜੂਗੀ।
ਹੂੰ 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 ਹੂੰ
ਵੀ ਇੱਕ ਮੈਨੇਜਰ ਦੀ ਪੇ ਇੱਕ ਲੇਬਰ ਨਾਲੋਂ ਘੱਟ ਦਿੱਤੀ ਹੈ ਜਿਹੜੇ ਬੰਦੇ ਨੂੰ ਐਲ ਐਮ I ਦੇ ਕੇ ਇੱਥੇ ਬੁਲਾ ਰਹੇ ਨੇ।
ਹੂੰ
ਅਤੇ ਹੁਣ ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿ ਪੰਜਾਬੀ ਸੀ ਉਹਦਾ ਓਨਰ, ਉਹਦਾ ਓਨਰ ਵੀ ਗੋਰਾ, ਉਹ ਬਹੁਤ ਵੱਡਾ ਉਹਨਾਂ ਦੀ ਇੱਕ ਹੋਟਲਾਂ ਦੀ ਚੇਨ ਆ, ਹੈ ਨਾ, ਅਲੱਗ ਅਲੱਗ ਸਿਟੀਆਂ ਦੇ ਵਿੱਚ, ਉਹ ਵੀ ਐਕਸਪਲੋਇਟ ਕਰ ਰਹੇ ਨੇ।
ਹੂੰ ਹੂੰ
ਇਕੱਲਾ ਇਕੱਲਾ ਬੰਦਾ ਅੱਜ ਕੱਲ੍ਹ ਲੇਬਰ ਨੂੰ ਐਕਸਪਲੋਇਟ ਕਰ ਰਿਹਾ ਕੈਨੇਡਾ ਦੇ ਵਿੱਚ।
ਹੂੰ ਹੂੰ ਯਾਰ ਉਹ ਗੋਰੇ ਕਿਹੜਾ ਘੱਟ ਨੇ। ਮੈਨੂੰ ਯਾਦ ਆ ਜਦੋਂ ਨਾ ਮੈਂ ਸਭ ਤੋਂ ਪਹਿਲੀ ਕੰਪਨੀ 'ਚ ਲੱਗਿਆ ਸੀਗਾ ਨਾ, ਉਹ ਸਾਡੇ ਪੈਸੇ ਦੱਬ ਗਏ ਤੇ ਯਾਰ।
ਅੱਛਾ।
ਉਹ ਨਾ ਮਤਲਬ ਬੈਂਕਰਪਟ ਹੋ ਗਏ ਸੀਗੇ ਇੱਕ ਸਾਲ ਦੇ ਅੰਦਰ ਅੰਦਰ ਹੈ ਨਾ। ਉਹਨਾਂ ਨਾਲ ਇੱਕ ਨਾ ਦੇਸੀ ਰਲ ਗਿਆ ਸੀ, ਉਹਨੇ ਸਾਲੇ ਨੇ ਬਾਹਲਾ ਧੱਕਾ ਕੀਤਾ ਉਹਨਾਂ ਨਾਲ।
ਹੂੰ। ਅੱਛਾ।
ਮਤਲਬ ਕਹਿਣ ਦਾ ਭਾਵ ਵੀ ਪਤਾ ਨਹੀਂ ਕਿਹੜੇ ਹਿਸਾਬ ਨਾਲ ਉਹਨੇ ਮਤਲਬ ਬੁੱਕੜ 'ਚ ਲੈ ਲਏ ਤੇ ਉਹ ਪਤਾ ਨਹੀਂ ਕਿਵੇਂ ਹੈ ਨਾ ਸਮਝਾਇਆ ਉਹਨਾਂ ਨੂੰ, ਪਤਾ ਨਹੀਂ ਕੀ ਉਹਨਾਂ ਨੂੰ ਘੋਲ ਕੇ ਪਿਲਾਇਆ ਗੋਰਿਆਂ ਨੂੰ ਹੈ ਨਾ, ਉਹਦੇ ਅੰਡਰ ਹੀ ਚੱਲਣ ਲੱਗ ਗਏ ਯਾਰ।
ਅੱਛਾ। ਹਾਂ।
ਉਹ ਪਤੰਦਰ ਲਾ ਲਾ ਪਹਿਲਾਂ ਟਰੇਲਰ ਟਰੂਲਰ ਚੋਰੀ ਕੀਤਾ ਉਹਨਾਂ ਨੇ, ਫਿਰ ਕਿਸੇ ਦੇ ਘਰੇ ਚੋਰੀ ਕਰਨ ਵਗ ਗਏ, ਉੱਥੇ ਉਹਨਾਂ ਨੇ ਫੜ ਲਏ, ਕੁੱਟੇ ਕਾਟੇ, ਬਹੁਤ ਕੁਛ ਹੋਇਆ ਨਾ।
ਓਹੋ। ਹੂੰ।
ਅਤੇ ਸਾਨੂੰ ਉਹਦੀਆਂ ਫੋਟੋਆਂ ਭੇਜਿਆ ਕਰੇ ਹਸਪਤਾਲ ਪਏ ਦੀਆਂ, ਤਾਂ ਕਹਿੰਦਾ ਕੁੱਟਤਾ, ਕਹਿੰਦਾ ਤੁਹਾਨੂੰ ਪੈਸੇ ਨਹੀਂ ਮਿਲਦੇ।
ਓਹੋ। ਲੈ।
ਇਹ ਦੋ ਹਜ਼ਾਰ ਉੱਨੀ ਉੱਨੀ ਦੀ ਗੱਲ ਆ, ਅਠਾਰਾਂ ਦੀ ਗੱਲ ਆ, ਅੱਛਾ ਦੋ ਹਜ਼ਾਰ ਅਠਾਰਾਂ ਦੀ ਗੱਲ ਆ। ਹਾਂ, ਇੱਕ ਸਾਲ ਮੈਂ ਉਹਨਾਂ ਨਾਲ ਕੀਤਾ ਸੀ ਕੰਮ ਅਤੇ ਉਦੋਂ ਕੰਮ ਹੈਗਾ ਸੀ ਵਾਧੂ।
ਹੂੰ।
ਚੱਲ ਉਦੋਂ ਇੰਨਾ ਮਹਿਸੂਸ ਜਿਹਾ ਨਹੀਂ ਹੋਇਆ ਵੀ ਹਾਂ ਚੱਲ ਕੋਈ ਨਹੀਂ ਯਾਰ, ਹੋਰ ਕਮਾ ਲਾਂਗੇ ਨਾ ਕਿਤੇ।
ਹਾਂ।
ਅਤੇ ਪਰ ਐਂ ਗੱਲ ਆ ਵੀ ਵੀ ਗੋ ਘੱਟ ਗੋਰੇ ਵੀ ਨਹੀਂ ਹੈਗੇ, ਹਰੇਕ ਵਾਧੇ ਵੱਲ ਜਾਂਦਾ ਗਾ। ਕਿਤੇ ਨਾ ਕਿਤੇ ਕਹਿੰਦੇ ਡੂਨੇ ਦੇਖ ਕੇ ਡੂਮਣਾ ਰੰਗ ਬਦਲਦਾ, ਫਰਕ ਪੈਂਦਾ।
ਬਿਲਕੁਲ ਬਿਲਕੁਲ।
ਹੁਣ ਦੇਖਦਾ ਅਗਲਾ ਵੀ ਕੀ ਕੁਛ ਹੋ ਰਿਹਾ ਨਾ, ਮਾਰਕੀਟ ਦਾ ਕੀ ਹਾਲ ਆ, ਅਗਲਾ ਕਹਿੰਦਾ ਵੀ ਚੱਲ ਬਹਿੰਦੀ ਗੰਗਾ ਆਪਾਂ ਵੀ ਹੱਥ ਧੋ ਲਈਏ।
ਹਾਂ, ਸਹੀ ਗੱਲ ਆ, ਸਹੀ ਗੱਲ ਆ।
ਇੱਕ ਇਹਨਾਂ ਨੂੰ ਸਸਤੇ ਭਾਅ 'ਚ ਲੇਬਰ ਮਿਲ ਰਹੀ ਹੈ, ਇਹਨਾਂ ਨੂੰ ਹੋਰ ਕੀ ਚਾਹੀਦਾ ਨਾ।
ਕੌਡੀਆਂ ਦੇ ਭਾਅ 'ਚ ਲੇਬਰ ਮਿਲ ਰਹੀ ਆ।
ਮਤਲਬ ਪਰ ਮੈਨੂੰ ਐਂ ਲੱਗਦਾ ਥੋੜ੍ਹਾ ਜਿਹਾ ਸਰਕਾਰਾਂ ਨਾਲ ਨਹੀਂ ਯਾਰ ਇਹਨਾਂ ਦੀ, ਆਪਾਂ ਇਹ ਵੱਡਾ ਆਪਣਾ ਬਹੁਤ ਵੱਡਾ ਭੁਲੇਖਾ ਹੈ ਵੀ ਸਰਕਾਰਾਂ ਇਹਨਾਂ ਤੋਂ ਪਰੇ ਨੇਗੀਆਂ।
ਸਰਕਾਰਾਂ, ਮੈਂ ਦਲੇਰ ਮੈਂ ਪਹਿਲਾਂ ਵੀ ਗੱਲ ਕੀਤੀ ਆ, ਸਰਕਾਰਾਂ ਨੂੰ ਪਤਾ ਨਹੀਂ ਹੈਗਾ ਕਿ ਇੱਥੇ ਕੈਸ਼ 'ਤੇ ਕੰਮ ਚੱਲਦਾ। ਸਰਕਾਰਾਂ ਨੂੰ ਇਹ ਵੀ ਪਤਾ ਕਿ ਹਾਂ ਇੱਥੇ ਰੈਸਟੋਰੈਂਟਾਂ ਦੇ ਵਿੱਚ ਪੰਜਾਬੀਆਂ ਨੂੰ ਅੱਠ ਅੱਠ ਛੇ ਛੇ ਡਾਲਰ ਵੀ ਵੀ ਕੈਸ਼ 'ਤੇ ਪੇ ਮਿਲ ਰਹੇ, ਸਭ ਪਤਾ ਉਹਨਾਂ ਨੂੰ।
ਹੂੰ ਸਭ ਪਤਾ।
ਕੀ ਨਹੀਂ ਪਤਾ ਹੈਗਾ ਸਰਕਾਰ ਨੂੰ, ਹੈ ਨਾ?
ਹੂੰ
ਲੁਕੀ ਹੋਈ ਆ ਚੀਜ਼ ਜ਼ਿਆਦਾ। ਇੱਥੇ ਇੱਕ ਨੋਰਮਲ ਬੰਦੇ ਕੋਲ ਜਿਹਦੇ ਕੋਲ ਪੰਜ ਹਜ਼ਾਰ ਰੁਪਏ ਵਾਲਾ ਫੋਨ ਆ, ਉਹਨੂੰ ਸਾਰਾ ਕੁਝ ਪਤਾ ਚੱਲ ਰਿਹਾ ਦੁਨੀਆ ਦਾ। ਤਾਂ ਸਰਕਾਰ ਜਿਹੜੀ ਇੰਨੀ ਵੱਡੀ ਇੰਟੈਲੀਜੈਂਸ ਨੂੰ ਆਪਣੇ ਅੰਡਰ ਰੱਖਦੀ ਆ, ਉਹਨੂੰ ਕੁਝ ਪਤਾ ਹੀ ਨਹੀਂ ਹੈਗਾ।
ਇਹ ਇੱਕ ਗੱਲ ਹੋਰ ਹੈ ਨਾ ਆਈ ਆ ਵੀ ਜਗਮੀਤ ਸਪੋਰਟ ਵਾਪਸ ਲੈ ਗਿਆ ਸੱਚ।
ਹੁਣ ਉਹਨੇ ਵੀ ਤਾਂ ਸਕੀਮ ਲਾਉਣੀ ਆ ਹੁਣ ਇਹਦੇ ਬਾਅਦ ਚ।
ਹਾਂ, ਹੁਣ ਪਤਾ ਲੱਗ ਰਿਹਾ ਉਹਨਾਂ ਨੂੰ ਵੀ ਅੱਗੇ ਵੋਟਾਂ ਨੇ, ਵੋਟਾਂ ਦੇ ਵਿੱਚ ਉਹੀ ਆ ਜਗਮੀਤ ਸਿੰਘ, ਉਹ ਐਨ ਡੀ ਪੀ ਜਿਹੜਾ ਆਪਣਾ ਪੰਜਾਬ 'ਚ ਬਹੁਤ ਵਾਰ ਰਹਿ ਗਿਆ ਤੇ ਵੀ ਆਉਣ ਵਾਲਾ ਕੈਨੇਡਾ ਦਾ ਪ੍ਰਧਾਨ ਮੰਤਰੀ ਹੋਊਗਾ, ਉਹ ਚੀਜ਼ ਹੋਊਗੀ।
ਹਾਂ। ਹੂੰ।
ਉਹਨੇ ਟਰੂਡੋ ਨੂੰ ਸਪੋਰਟ, ਮਤਲਬ ਕਹਿੰਦਾ ਭਾ ਵੀ ਸਪੋਰਟ ਦਿੱਤੀ ਹੋਈ ਸੀਗੀ, ਜਿਵੇਂ ਆਪਾਂ ਕਹਿੰਦੇ ਅਲਾਇੰਸ ਪਾਰਟਨਰ ਸੀ ਉਹਦਾ ਟਰੂਡੋ ਦਾ ਉਹ, ਜਿਵੇਂ ਪੰਜਾਬ 'ਚ ਲਾ ਲਾ ਵੀ ਆਪਣੇ ਅਕਾਲੀ ਦਲ ਬੀ ਜੇ ਪੀ ਨਾਲ ਲੜੀ ਹੋਈ ਤੀ, ਐਵੇਂ ਗਠਬੰਧਨ ਵਾਲੀ ਸਰਕਾਰ ਸੀ ਇਹਨਾਂ ਦੀ, ਅਤੇ ਉਹਨੇ ਕੁਛ ਕੁ ਸੀਟਾਂ ਤੀਆਂ ਉਹਦੇ ਕੋਲ, ਅਤੇ ਤਾਂ ਸਰਕਾਰ ਚੱਲ ਰਹੀ ਸੀ।
ਹਾਂ। ਹੂੰ। ਮੈਂ ਗਠਬੰਧਨ ਵਾਲੀ ਸਰਕਾਰ ਸੀ। ਹਾਂ। ਵੀ ਬਿਲਕੁਲ।
ਹੁਣ ਸਰਕਾਰ ਕਮਜ਼ੋਰ ਹੋਰ ਹੈ ਟਰੂਡੋ ਦੀ, ਅਤੇ ਇਹ ਚੀਜ਼ ਐਕਸਪੈਕਟ ਨਾ ਕਰੀਏ ਵੀ ਟਰੂਡੋ ਕੋਈ ਰੂਲ ਕੱਢ ਕੇ ਰੂਲ ਪਾਸ ਕਰ ਲੂਗਾ, ਕਿਉਂਕਿ ਜ਼ਿਆਦਾ ਕਮਜ਼ੋਰ ਹੈ ਸਰਕਾਰ।
ਹਾਂ। ਹਾਂ।
ਊਂ ਤਾਂ ਵੋਟਾਂ ਅਗਲੇ ਸਾਲ ਦੋ ਹਜ਼ਾਰ ਪੱਚੀ 'ਚ ਅਕਤੂਬਰ 'ਚ ਪੈਣੀਆਂ ਨੇ, ਹੋ ਸਕਦਾ ਪਹਿਲਾਂ ਪੈ ਜਾਣ, ਬਟ ਇਹੋ ਜਿਹੀ ਕੋਈ ਗੱਲ ਨਹੀਂ, ਸਪੋਰਟ ਕਿਤੋਂ ਹੋਰ ਲੈ ਲੂਗਾ ਉਹ, ਉਹ ਬਥੇਰੇ ਅਲਾਇੰਸ ਪਾਰਟਨਰ ਹੁੰਦੇ ਨੇ ਇਹਨਾਂ ਦੇ।
ਹੂੰ। ਹਾਂ। ਪਰ ਇਹ ਆ ਹੁਣ।
ਅਤੇ ਪਰ ਉਹ ਗੱਲ ਕਰਦੇ ਹਾਂ ਵੀ ਸਿਚੁਏਸ਼ਨ ਇਸ ਟਾਈਮ ਬਾਹਲੀ ਡਾਵਾਂਡੋਲ ਹੈ, ਥੋੜ੍ਹਾ ਜਿਹਾ ਬਚਾਅ ਕਰਕੇ ਹੀ ਚੱਲੋ।
ਬਿਲਕੁਲ।
ਅਤੇ ਪੰਜਾਬ ਵਾਲਿਆਂ ਨੂੰ ਬੇਨਤੀ ਆ, ਕਦੇ ਵੀ ਪੈਸਾ ਇਨਵੈਸਟ ਕਰੋਗੇ ਨਾ ਤੁਸੀਂ, ਤੁਸੀਂ ਕਹਿੰਦੇ ਹੋ ਸਾਨੂੰ ਏਜੰਟ ਦਾ ਬਹੁਤ ਕੁਛ ਕਹਿੰਦੇ ਨੇ ਵੀ ਹਾਂ ਤੁਹਾਡਾ ਤਾਂ ਵੀਜ਼ਾ ਸੌ ਪਰਸੈਂਟ ਆ ਜਾਊਗਾ, ਵਿਜ਼ਟਰ ਵੀਜ਼ਾ ਦੇ ਤੁਸੀਂ ਵੀਹ ਵੀਹ ਲੱਖ ਦੇਈ ਜਾਂਦੇ ਹੋ ਅਤੇ ਅੱਗੇ ਤੁਹਾਨੂੰ ਲਾਲਚ ਦਿੰਦੇ ਨੇ ਵੀ ਗਾਹਾਂ ਤੁਹਾਨੂੰ ਐਲ ਐਮ ਆਈ ਕੰਮ ਦਵਾ ਦਾਂਗੇ, ਇਹੋ ਜਿਹਾ ਕੁਛ ਨਹੀਂ ਹੈਗਾ।
ਹਾਂ। ਹੂੰ। ਹਾਂ।
ਸੋ ਇਹੋ ਜਿਹੇ ਫਰੋਡੀਆਂ ਤੋਂ ਬਚੋ ਜਿੰਨਾ ਹਾਲੇ ਥੋੜ੍ਹਾ ਜਿਹਾ ਸਮਾਂ ਸੁਖਾਵਾਂ ਨਹੀਂ ਹੈਗਾ।
ਬਿਲਕੁਲ ਬਿਲਕੁਲ।
ਹੋ ਸਕਦਾ ਕਿਸੇ ਸੁਖਾਵੀਂ ਕੰਟਰੀ 'ਚ ਵਗ ਜਾਓ ਯਾਰ, ਤੁਹਾਨੂੰ ਅਸੀਂ ਐਂ ਕਿਸੇ ਕੰਟਰੀ ਦਾ ਨਾਮ ਨਹੀਂ ਅਸੀਂ ਲੈਂਦੇ, ਜਿੱਥੇ ਤੁਹਾਨੂੰ ਸਹੀ ਲੱਗਦਾ, ਪਰ ਉੱਥੇ ਥੋੜ੍ਹਾ ਜਿਹਾ ਸਰਕਾਰਾਂ ਵੱਲ ਵੀ ਦੇਖ ਲਓ ਵੀ ਸਰਕਾਰਾਂ ਬਦਲ ਰਹੀਆਂ ਨੇ ਯਾਰ, ਸੱਤਾ ਬਦਲ ਰਹੀ ਹੈ, ਸਿਆਸਤ ਵੈਸਟ ਦੀ ਸਿਆਸਤ ਬਦਲ ਰਹੀ ਹੈ।
ਬਿਲਕੁਲ। ਹਾਂ।
ਉੱਧਰੋਂ ਜੇ ਟਰੰਪ ਆ ਗਿਆ, ਇੱਧਰੋਂ ਤਾਂ ਓਬਵੀਅਸ ਜਿਹੀ ਗੱਲ ਹੈ ਪੀਅਰ ਪੋਲੀਵ ਆਊਗਾ ਨਾ ਪ੍ਰਧਾਨ ਮੰਤਰੀ ਦੇ ਤੌਰ 'ਤੇ ਅੱਗੇ ਕੈਨੇਡਾ ਦੇ ਵਿੱਚ, ਅਤੇ ਉਹਨਾਂ ਨੇ ਹੋਰ ਸਖਤ ਰਵੱਈਆ ਅਪਣਾਉਣਾ ਹੈਗਾ।
ਹਾਂ। ਹੂੰ।
ਅਤੇ ਤੁਹਾਨੂੰ ਵੀ ਯਾਦ ਹੋਣਾ ਦੋ ਹਜ਼ਾਰ ਚੌਦਾਂ ਤੋਂ ਬਾਅਦ ਹੀ ਵੀਜ਼ੇ ਖੁੱਲ੍ਹੇ ਨੇ ਪ੍ਰੋਪਰ ਕੈਨੇਡਾ ਦੇ, ਉਦੋਂ ਪਹਿਲਾਂ ਸਰਕਾਰ ਉਹਨਾਂ ਦੀ ਉਹ ਸੀ, ਅਤੇ ਉਹ ਕਦੇ ਨਹੀਂ ਇਮੀਗ੍ਰੈਂਟਾਂ ਦੇ ਹੱਕ 'ਚ ਇੰਨਾ ਖੁੱਲ੍ਹ ਕੇ ਆਉਣਗੇ।
ਹਾਂ। ਬਿਲਕੁਲ ਬਿਲਕੁਲ।
ਲੂਪ ਹੋਲ ਰੱਖਣਗੇ, ਪਰ ਉੱਥੇ ਯਾਰ ਆਪਾਂ ਨੂੰ ਇਹ ਪੈਸਾ ਲਾਉਣ ਨੂੰ ਜਗ੍ਹਾ ਹੋ ਜਾਊਗੀ, ਸੋ ਫਾਇਦਾ ਨਹੀਂ ਯਾਰ, ਠੀਕ ਆ ਆਪਦੇ ਪੈਸੇ ਬਚਾਓ।
ਹਾਂ।
ਹੂੰ, ਬਾਕੀ ਤੁਸੀਂ ਆਪ ਸਿਆਣੇ ਹੋ।
ਆ ਸਰਕਾਰ ਨੇ ਜਿਹੜੇ ਆਪਣੇ ਪੰਜਾਬੀਆਂ ਦੇ ਤਾਂ ਪੈਸੇ ਲੈਣੇ ਸੀ, ਪੈਸਿਆਂ ਦੀ ਲੋੜ ਸੀ ਤਾਂ ਹੀ ਤਾਂ ਇੰਨੇ ਵੀਜ਼ੇ ਖੋਲ੍ਹੇ ਸੀ।
ਹੂੰ
ਆ ਹੁਣ ਕਿਉਂ ਬੰਦ ਕਰ ਰਹੇ ਨੇ? ਹੁਣ ਉਹਨਾਂ ਦਾ ਸਰ ਰਿਹਾ।
ਹਾਂ,
ਠੀਕ ਆ, ਜਿਵੇਂ ਆ ਏਜੰਟਾਂ ਵਾਲੀ ਗੱਲ ਕਰੀ ਸੀ ਦਲੇਰ ਤੂੰ, ਏਜੰਟ ਪਤਾ ਕੀ ਕਰਦੇ ਨੇ, ਉਹ ਕਿਸੇ ਨੂੰ ਐਲ ਐਮ ਆਈ ਦਵਾ ਦੇਣਾ ਜਾਂ ਕੋਈ ਕੋਈ ਵਿਜ਼ਟਰ ਵੀਜ਼ਾ ਵੀ ਲਵਾ ਦੇਣਾ ਹੈ ਨਾ।
ਸਹੀ ਗੱਲ ਆ ਸਰਦਾ। ਹੂੰ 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 ਹੂੰ
ਉਹ ਪਤਾ ਕੀ ਕਹਿੰਦੇ ਨੇ, ਤੁਹਾਨੂੰ ਅਸੀਂ ਐਲ ਐਮ ਆਈ ਦਵਾ ਦਿੰਦੇ ਹਾਂ, ਤੁਹਾਡਾ ਇੰਨਾ ਖਰਚਾ ਹੋਊਗਾ ਟੋਟਲ, ਤੁਹਾਡੀ ਪੀ ਆਰ ਦੀ ਫਾਈਲ ਵੀ ਅਸੀਂ ਲਾਵਾਂਗੇ ਵਿੱਚੇ ਇਨਕਲੂਡ, ਉਹਦਾ ਤੁਹਾਨੂੰ ਉਹ ਤੋਂ ਰੁਪਈਆ ਇੱਕ ਐਕਸਟਰਾ ਨਹੀਂ ਲੈਂਦੇ ਹੈਗੇ।
ਹੂੰ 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 ਹੂੰ
ਫਿਰ ਇੱਥੇ ਆ ਕੇ ਬੰਦੇ ਨੂੰ ਪਤਾ ਲੱਗਦਾ ਕਿ ਪੀ ਆਰ ਦਾ ਤਾਂ ਰਸਤਾ ਹੈ ਹੀ ਨਹੀਂ, ਫਾਈਲ ਲਾਉਣ ਦੀ ਨੌਬਤ ਹੀ ਨਹੀਂ ਆਉਣੀ ਹੈਗੀ।
ਹੂੰ ਪੈਕੇਜ ਹੈ।
ਤਾਂ ਏਜੰਟ ਨੇ ਵਧੀਆ ਕੱਪ ਮਾਰਿਆ, ਦੋਨੇ ਪਾਸੇ ਚੱਲ ਗਿਆ ਉਹਦਾ, ਨਾਲੇ ਤਾਂ ਉਹਨੂੰ ਸੱਚ ਬੋਲ ਗਿਆ ਕਿ ਹਾਂ ਤੇਰੀ ਪੀ ਆਰ ਦੀ ਫਾਈਲ ਲਾ ਦੂੰ,
ਹੂੰ ਹੂੰ ਕਿਤੇ ਨਾ ਕਿਤੇ ਨਾ, ਹਾਂ ਸਹੀ ਗੱਲ ਆ, ਕਿਤੇ ਨਾ ਕਿਤੇ ਨਾ ਲੋਕਾਂ 'ਚ ਵੀ ਕਮੀ ਆ।
ਨਾਲੇ ਲੋੜ ਨਹੀਂ ਪੈਂਦੀ।
ਅੱਜ ਕੱਲ੍ਹ ਅੱਜ ਕੱਲ੍ਹ ਲੋਕੀ ਨਾ ਅੱਜ ਕੱਲ੍ਹ ਲੁਕਾਉਂਦੇ ਨੇ ਹਰੇਕ ਚੀਜ਼ ਦਾ ਲੁਕੋ ਰੱਖਦੇ ਨੇ ਵੀ ਹਾਂ ਅਸੀਂ ਤਾਂ ਫਾਈਲ ਲਾਈ ਆ, ਅਗਲਾ ਵੀਜ਼ੇ ਆਏ ਦੀ ਦੱਸਦਾ।
ਹਾਂ।
ਮੈਨੂੰ ਲੱਗਦਾ ਤੁਹਾਨੂੰ ਥੋੜ੍ਹੀ ਸਲਾਹ ਲੈਣੀ ਚਾਹੀਦੀ ਹੈ ਤੁਹਾਡੇ ਰਿਸ਼ਤੇਦਾਰਾਂ ਦੀ, ਤੁਹਾਡਾ ਜੇ ਕੋਈ ਕਿਸੇ ਦਾ ਕੋਈ ਸਕਾ ਗਿਆ ਹੋਇਆ, ਸੋ ਸਲਾਹ ਲੈ ਲਿਆ ਕਰੋ।
ਬਿਲਕੁਲ
ਹਰੇਕ ਵਾਰ ਐਂ ਨਹੀਂ ਹੁੰਦਾ ਵੀ ਜੇ ਤੁਹਾਨੂੰ ਉਹ ਰੋਕ ਰਿਹਾ ਕਿਸੇ ਚੀਜ਼ ਤੋਂ, ਵਰਜ ਰਿਹਾ, ਤਾਂ ਇਹਦਾ ਮਤਲਬ ਆਹੀ ਹੈ ਵੀ ਤੁਹਾਡੇ ਤੋਂ ਮੱਚਦਾ ਉਹ, ਤੁਹਾਨੂੰ ਨਹੀਂ ਚਾਹੁੰਦਾ ਵੀ ਤੁਸੀਂ ਬਾਹਰ ਆਓ। ਇੱਕ ਵਾਰ ਹਾਲਾਤ ਦਾ ਜਾਇਜ਼ਾ ਲੈਣਾ ਜ਼ਰੂਰੀ ਹੈ ਕਿਸੇ ਆਪਦੇ ਰਿਸ਼ਤੇਦਾਰਾਂ ਦੇ ਥਰੂ, ਕਿਸੇ ਟਾਈਪ ਦਾ ਪੈਸਾ ਲਾ ਰਹੇ ਹੋ ਬਈ।
ਬਿਲਕੁਲ ਬਿਲਕੁਲ। ਹਾਂ।
ਬਾਕੀ ਬਈ ਪੈਸਾ ਤੁਹਾਡਾ, ਲਾਉਣ ਵਾਲੇ ਤੁਸੀਂ, ਉਜਾੜਨ ਵਾਲੇ ਤੁਸੀਂ, ਲਾਓ ਅੱਗ ਲਾਓ, ਕੋਈ ਮਰਜ਼ੀ, ਤੁਹਾਡੀ ਇੱਛਾ।
ਸਹੀ ਗੱਲ ਆ, ਸਹੀ ਗੱਲ ਆ।
ਤੋ ਚੌਂਕੀਦਾਰ ਦਾ ਕੰਮ ਹੈ ਹੋਕਾ ਦੇਣਾ, ਬਾਕੀ ਤੁਹਾਡੀ ਇੱਛਾ।
ਬਿਲਕੁਲ ਬਿਲਕੁਲ।
ਅਤੇ ਚਲੋ ਨਿਬੇੜੀਏ ਫਿਰ।
ਬਸ ਇਹ ਵੀਡੀਓ ਦੇ ਵਿੱਚ ਆਪਾਂ ਇੰਨੀ ਗੱਲ ਕਰਦੇ ਹਾਂ।
ਹੂੰ
ਇਸ ਤੋਂ ਬਾਅਦ ਅਗਲੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਇੱਕ ਤਾਂ ਜਿਹੜੀ ਕੈਨੇਡਾ ਦੇ ਵਿੱਚ ਅੱਜ ਕੱਲ੍ਹ ਰੇਸਿਜ਼ਮ ਬਹੁਤ ਜ਼ਿਆਦਾ ਹੋ ਰਿਹਾ, ਗੋਰਿਆਂ ਦਾ ਪੰਜਾਬੀਆਂ ਨਾਲ ਤਾਂ ਛੱਡ, ਪੰਜਾਬੀਆਂ ਦਾ ਵੀ ਪੰਜਾਬੀਆਂ ਨਾਲ ਹੋ ਰਿਹਾ। ਇਸ ਤੋਂ ਬਾਅਦ ਇੱਕ ਉਹਦੀ ਗੱਲ ਕਰਾਂਗੇ ਆਪਾਂ ਜਿਹੜੇ ਅੱਜ ਕੱਲ੍ਹ ਕੈਨੇਡਾ ਤੋਂ ਅਮਰੀਕਾ ਜਾ ਰਹੇ ਨੇ ਡੋਂਕੀ ਲਾ ਕੇ। ਇੱਕ ਆਪਾਂ ਗੱਲ ਕਰਾਂਗੇ ਉਹਦੇ ਬਾਰੇ ਜਿਹੜੇ ਕਹਿੰਦੇ ਨੇ ਹੁਣ ਕੈਨੇਡਾ ਵਿਜ਼ਟਰ ਤੋਂ ਵਰਕ ਪਰਮਿਟ ਤਾਂ ਮਿਲਦਾ ਨਹੀਂ, ਹੁਣ ਵਿਜ਼ਟਰ ਤੋਂ ਰਿਫਿਊਜੀ ਲਾਉਣਾ।
ਡੌਂਕੀ ਲਾ ਰਹੇ ਨੇ।
ਚਲੋ ਠੀਕ ਹੈ, ਵੀਡੀਓ ਦੇ ਵਿੱਚ ਇੰਨੀ ਕੁ ਹੀ ਗੱਲ ਕਰਨੀ ਸੀ ਹੈ ਨਾ। ਜੇ ਤੁਹਾਨੂੰ ਵੀਡੀਓ ਇਨਫੋਰਮੇਟਿਵ ਲੱਗੀ ਤਾਂ ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, comment ਕਰਕੇ ਆਪਣਾ ਪੁਆਇੰਟ ਆਫ ਵਿਊ ਜ਼ਰੂਰ ਦੱਸਿਓ। ਜੇ ਤੁਹਾਨੂੰ ਲੱਗਦਾ ਕਿ ਹਾਂ ਕਿ ਸਾਡੀ ਕੋਈ ਗੱਲ ਥੋੜ੍ਹੀ ਜਿਹੀ ਜਾਂ ਸਹੀ ਨਹੀਂ ਹੈਗੀ ਤਾਂ ਤੁਸੀਂ ਆਪਣਾ ਵੀ ਪੁਆਇੰਟ ਆਫ ਵਿਊ ਦੱਸ ਸਕਦੇ ਸਾਨੂੰ। ਜੇ ਸਾਨੂੰ ਵਧੀਆ ਲੱਗਿਆ ਅਸੀਂ ਅਗਲੀ ਵੀਡੀਓ 'ਚ ਜ਼ਰੂਰ ਗੱਲ ਕਰਾਂਗੇ। ਅਤੇ ਜੇ ਤੁਸੀਂ ਸਾਨੂੰ ਸਪੋਰਟ ਕਰਦੇ ਹੋ ਤਾਂ comment ਜ਼ਰੂਰ ਕਰੋ, ਕਿਉਂਕਿ ਤੁਹਾਡੇ comment ਨਾਲ ਹੀ ਇਹ ਵੀਡੀਓ ਅੱਗੇ ਜਾਊਗੀ ਅਤੇ ਸਾਡੇ ਚੈਨਲ ਨੂੰ ਸਪੋਰਟ ਮਿਲੂਗੀ।
ਹੂੰ ਬਿਲਕੁਲ।
ਅਤੇ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਹੈ ਨਾ ਜਿਨ੍ਹਾਂ ਨੇ ਵੀਡੀਓ ਇੱਥੇ ਤੱਕ ਦੇਖੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।